ਪਨਬਸ ਰੋਡਵੇਜ ਪਠਾਨਕੋਟ ਯੂਨੀਅਨ ਦੇ ਵੱਲੋਂ ਗੇਟ ਰੈਲੀ ਦਾ ਆਯੋਜਨ ਕੀਤਾ ਗਿਆ। ਪ੍ਰਧਾਨ ਜੋਗਿੰਦਰਪਾਲ ਦੀ ਅਗਵਾਈ ਹੇਠ ਕੀਤੇ ਗਏ ਇਸ ਗੇਟ ਰੈਲੀ ਦਾ ਉਦੇਸ਼ ਬੁਲਾਰਿਆਂ ਨੇ ਸਪਸ਼ਟ ਕਰਦਿਆਂ ਹੋਇਆਂ ਕਿਹਾ ਕਿ ਸਰਕਾਰ ਜਿਹੜੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਬੱਸਾਂ ਨੂੰ ਸ਼ੁਰੂ ਕਰਨ ਜਾ ਰਹੀ ਹੈ, ਉਹ ਬੱਸਾਂ ਜਿਹੜੀਆਂ ਮਹਿਕਮੇ ਵਾਸਤੇ ਤੇ ਇੱਥੋਂ ਦੇ ਕਰਮਚਾਰੀਆਂ ਦੋਵਾਂ ਵਾਸਤੇ ਹੀ ਬਹੁਤ ਨੁਕਸਾਨਮੰਦ ਹੈ। ਉਹਨੇ ਕਿਹਾ, ਪਹਿਲੇ ਹੀ ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਨਹੀਂ ਮਿਲਦੀਆਂ, ਉਤੋਂ ਉਹਨਾਂ ਦੇ ਬਕਾਏ ਨਹੀਂ ਮਿਲਦੇ, ਹੋਰ ਲਾਭ ਜਿਹਨਾਂ ਨੂੰ ਮਿਲਣੇ ਚਾਹੀਦੇ ਆ ਉਹ ਵੀ ਉਹਨਾਂ ਨੂੰ ਨਹੀਂ ਮਿਲਦੇ ਆ, ਜਿਸ ਦੇ ਚਲਦਿਆਂ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸਕੀਮ ਲਾਗੂ ਕੀਤੀ ਗਈ ਹੈ, ਇਹ ਠੇਕੇਦਾਰਾਂ ਨੂੰ ਖੁਸ਼ ਕਰਨ ਵਾਸਤੇ ਕੀਤੀ ਗਈ ਹੈ। ਇਹਦੇ ਵਿੱਚ ਕਰਮਚਾਰੀਆਂ ਦੀ ਕੋਈ ਹਿੱਤ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਲਾਭ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਇਹ ਜਿਹੜਾ ਅੱਜ ਗੇਟ ਰੈਲੀ ਦਾ ਆਯੋਜਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਭਵਿੱਖ ਦੇ ਵਿੱਚ ਸਰਕਾਰ ਆਪਣੇ ਇਸ ਕਦਮ ਨੂੰ ਵਾਪਸ ਨਹੀਂ ਲਵੇਗੀ ਤੇ ਇਹ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ।
ਜੀ, ਮੈਂ ਜਗਦੀਸ਼ ਸੈਣੀ, ਪਠਾਨਕੋਟ ਡਿਪੂ ਤੋਂ। ਵੀਰ ਜੀ, ਹੜਤਾਲ ਅੱਜ ਜਿਹੜਾ ਕਿ ਗੇਟ ਰੈਲੀ ਅਸੀਂ ਇਸ ਲਈ ਕਰ ਰਹੇ ਹਾਂ ਕਿ ਜਿਹੜਾ ਸਰਕਾਰ ਔਰ ਮੈਨੇਜਮੈਂਟ ਔਰ ਜਿਹੜੇ ਮੰਤਰੀ ਸ਼ੰਤਰੀ ਹੈ, ਰਲ ਕੇ ਜਿਹੜੇ ਕਿਲੋਮੀਟਰ ਸਕੀਮ ਜਿਹੜੀ ਬੱਸ ਲਿਆ ਰਹੇ ਆ, ਉਹ ਸਰਾਸਰ ਜਿਹੜਾ ਕਿ ਨੁਕਸਾਨ ਆ, ਮਹਿਕਮੇ ਨੂੰ ਨੁਕਸਾਨ ਆ, ਸਾਡੇ ਜਿਹੜੇ ਡਰਾਈਵਰ ਕੰਡਕਟਰ ਜਿਹੜੇ ਜਿੰਨੇ ਵੀ ਇੱਥੇ ਅੰਦਰ ਕੰਮ ਕਰ ਰਹੇ ਆ, ਹਰ ਬੰਦੇ ਨੂੰ ਨੁਕਸਾਨ ਹੈ, ਠੀਕ ਹੈ। ਫਿਰ ਵੀ ਇਹ ਆਪਣੇ ਜਿਹੜੇ ਚਹੇਤਿਆਂ ਦੀਆਂ ਆਪ ਗੱਡੀਆਂ ਪਾ ਕੇ ਕਿਲੋਮੀਟਰ ਬੱਸਾਂ ਲਿਆ ਰਹੀ ਹੈ। ਦੂਸਰੀ ਗੱਲ ਇੱਕ ਦੱਸ ਦਿਆਂ, ਇਹ ਕਹਿੰਦੇ ਵੀ ਆਪਾਂ ਪੱਕੇ ਕਰ ਰਹੇ ਹਾਂ। ਇਹਦਾ ਪੱਕੇ ਕਰਨ ਦਾ ਮਕਸਦ ਕੀ ਹੈ? ਇੱਕ ਡਾਊਨ ਕੇਡਰ ਪਾਲਿਸੀ ਹੈ। ਡਾਊਨ ਕੇਡਰ ਪਾਲਿਸੀ ਇਹ ਹੈ ਕਿ ਨਾ ਤੇ ਕੋਈ ਸ- ਉਹਦੇ ਵਿੱਚ ਸਰਵਿਸ ਰੂਲ ਹੈ, ਠੀਕ ਹੈ, ਨਾ ਕੋਈ ਉਹਦੇ ਵਿੱਚ ਸਾਲ ਬਾਅਦ ਕੋਈ ਜਿਹੜਾ ਜਿਹੜਾ ਕਿ ਐਗਰੀਮੈਂਟ ਲੱਗਣੀ ਆ, ਉਹ ਨਹੀਂ ਲੱਗਣੀ। ਮਤਲਬ ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਲਾਭ ਨਹੀਂਗਾ ਕਿ ਜਿਹੜੀ ਇਹ ਡਾਊਨ ਕੇਡਰ ਪਾਲਿਸੀ ਪੱਕਿਆਂ ਵਾਲੀ ਵੀ ਅਸੀਂ ਇਹਨਾਂ ਨੂੰ ਪੱਕੇ ਕਰ ਰਹੇ ਹਾਂ। ਉਹ ਤੇ ਸਾਨੂੰ ਜਿਹੜਾ ਇਸ- ਇਸ ਟਾਈਮ ਅਸੀਂ ਆਊਟਸੋਰਸ ਤੇ ਕੰਮ ਕਰ ਰਹੇ ਹਾਂ ਨਾ, ਉਹ ਤੋਂ ਵੀ ਡਾਊਨ ਸੁੱਟਣਾ ਚਾਹੁੰਦੇ ਆ ਨੂੰ ਤੇ ਇਹ ਤੋਂ ਵੀ ਡਾਊਨ ਸੁੱਟਦੀ ਆ। ਅਸੀਂ ਇਹ ਕਾ- ਇਹ ਕੰਮ ਆ ਇਹਨਾਂ ਇਹਦੇ ਕੋਲੋਂ ਆ- ਆ- ਆਪਾਂ ਜਿਹੜਾ ਕਿ ਹੈ ਆਪਾਂ ਨੌਕਰ ਹੀ ਆ, ਲੇਕਿਨ ਉਹ ਬਹੁਤ ਹੀ ਗਿਰੇ ਤਰੀਕੇ ਨਾਲ ਸਾਡੇ ਕੋਲੋਂ ਕੰਮ ਲੈਣਾ ਚਾਹੁੰਦੇ ਆ, ਜਿਹੜਾ ਕਿ ਆਪਾਂ ਇਸ ਚੀਜ਼ ਦਾ ਵਿਰੋਧ ਕਰਦੇ ਆ, ਪੂਰੋ ਜ਼ੋਰ ਵਿਰੋ- ਵਿਰੋਧ ਕਰਾਂਗੇ। ਇੱਥੋਂ ਤੱਕ ਕਿ ਜੇ ਇਹ ਟਰਾਂਸਪੋਰਟ ਮੰਤਰੀ ਜਾਂ ਕੋਈ ਹੋਰ ਦੂਸਰਾ ਤੀਸਰਾ ਸਾਡੇ ਨਾਲ ਕੋਈ ਖਿਲਵਾੜ ਕਰੇਗਾ, ਉਹਨੂੰ ਬੰਦੇ ਨੂੰ ਬਖਸ਼ਿਆ ਨਹੀਂ ਜਾਏਗਾ। ਇਹ ਜਿਹੜੀ ਕਿ ਸਾਡੀਆਂ ਤਨਖਾਹਾਂ ਦੇਖ ਲਓ, ਤਨਖਾਹਾਂ ਸਾਡੀਆਂ ਕਿ ਦੋ ਦੋ ਮਹੀਨੇ ਥੱਲੇ ਰੱਖ ਕੇ, ਕਈ ਵਾਰੀ ਤੇ ਦੋ ਦੋ ਮਹੀਨੇ ਹੋ ਗਿਆ ਸਾਨੂੰ ਤਨਖਾਹਾਂ ਆਣ ਹੀ ਨਹੀਂ ਡੀਆਂ। ਕਿਉਂ ਨਹੀਂ ਆਣ ਡੀਆਂ? ਇਹ ਠੇਕੇਦਾਰਾਂ ਦੇ ਚਹੇਤੇ ਆ। ਠੇਕੇਦਾਰਾਂ ਜਿਹੜਾ ਠੇਕੇਦਾਰ ਆ ਜਿਹੜਾ ਕਿ ਉਹ ਠੇਕਾ ਲੈ ਨਹੀਂ ਰਿਹਾ, ਇਹ ਜ਼ਬਰ ਹੀ ਜਿਹੜਾ ਕਿ ਠੇਕਾ ਉਹਨਾਂ ਨੂੰ ਦੇ ਦੇ ਰਹੇ ਆ। ਉਹ ਕਿਸ ਲਈ? ਆਪਣੀਆਂ ਜੇਬਾਂ ਭਰਨ ਲਈ, ਆਪਣੀਆਂ ਰੋਟੀਆਂ ਸੇਕਣ ਲਈ। ਜੇ ਠੇਕੇਦਾਰ ਹੋਏਗਾ, ਆਪਾਂ ਆਪਣੀਆਂ ਰੋਟੀਆਂ ਸੇਕਾਂਗੇ, ਆਪਣੀਆਂ ਜੇਬਾਂ ਭਰਾਂਗੇ, ਇਹਨਾਂ ਦਾ ਖਿਲਵਾੜ ਕਰਾਂਗੇ।
ਕਾਰਨ ਇਹ ਆ ਵੀ ਲੰਮੇ ਸਮੇਂ ਤੁਹਾਡੇ ਮੈਂ ਤਾਂ ਦੱਸਿਆ ਨਾ ਵੀ ਲੰਮੇ ਸਮੇਂ ਤੋਂ ਅਸੀਂ ਸਰਕਾਰ ਨਾਲ ਲੜਦੇ ਆ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਸਰਕਾਰ ਲਾਗੂ ਨਹੀਂ ਕਰ ਰਹੀ। ਤੇ ਇੱਕ ਜਿਹੜਾ ਨਵਾਂ ਕੁਹਾੜਾ ਸਰਕਾਰ ਸਾਡੇ ਤੇ ਲਾਇਆ ਕਿਲੋਮੀਟਰ ਗੱਡੀਆਂ ਦਾ, ਜਿਹੜੇ ਕਿ ਅੱਡ ਤਿੰਨ ਵਾਰੀ ਟੈਂਡਰ ਲਾ ਚੁੱਕੇ ਨੇ, ਅੱਜ ਫੇਰ ਟੈਂਡਰ ਲਾਉਣਾ ਸੀ। ਇਸ ਦੇ ਰੋਸ ਵਜੋਂ ਅਸੀਂ ਸਰਕਾਰ ਨੂੰ ਇਹੀ ਕਹਿਣਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨਾ ਪਾਈਆਂ ਜਾਣ, ਜਿਹੜੀਆਂ ਸਰਕਾਰ ਦੀਆਂ ਵਿਭਾਗ ਦੀਆਂ ਗੱਡੀਆਂ ਉਹ ਪਾਈਆਂ ਜਾਣ, ਜਾਂ ਲੋਕਾਂ ਨੂੰ ਜਿਹੜੀ ਸਫ਼ਰ ਸਹੂਲਤ ਵਧੀਆ ਤਰੀਕੇ ਨਾਲ ਮਿਲ ਸਕੇ। ਤੇ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਉਹ ਜਿਹੜੇ ਮੁਲਾਜ਼ਮ ਪੱਕੇ ਕੀਤੇ ਜਾਣ। ਸਰਕਾਰ ਲੰਮੇ ਸਮੇਂ ਤੋਂ ਜਿਹੜੀ ਅਣਦੇਖਿਆ ਕਰ ਰਹੀ ਹੈ ਸਰਕਾਰ ਮੁਲਾਜ਼ਮਾਂ ਨੂੰ, ਤੇ ਸਰਕਾਰ ਨੂੰ ਬੇਨਤੀ ਆ ਵੀ ਮੁਲਾਜ਼ਮ ਪੱਕੇ ਕਰੇ, ਜੋ ਜੋ ਵਾਅਦੇ ਕੀਤੇ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹ ਵਾਅਦੇ ਪੂਰੇ ਕਰੇ ਤੇ ਜਿਹੜੀ ਕਿਲੋਮੀਟਰ ਗੱਡੀਆਂ ਦਾ ਕੁਹਾੜਾ ਵਾ ਉਹਨੂੰ ਬੰਦ ਕਰੇ। ਇਸ ਕਰਕੇ ਜਿਹੜਾ ਕਿਲੋਮੀਟਰ ਗੱਡੀਆਂ ਦਾ ਉਹ ਸਾਰੇ ਤੱਤ ਕੱਢ ਕੇ ਦਿੱਤੇ ਆ ਵੀ ਉਹ ਬਿਲਕੁਲ ਸਾਡੇ ਮਹਿਕਮੇ ਵਾਸਤੇ ਘਾਟਾ ਤੇ ਸਾਡੇ ਵਰਕਰ ਵਾਸਤੇ, ਸਾਡੇ ਪੰਜਾਬ ਵਾਸਤੇ ਵੀ ਘਾਟਾ। ਇਸ ਕਰਕੇ ਬੇਨਤੀ ਆ ਵੀ ਕਿਲੋਮੀਟਰ ਗੱਡੀਆਂ ਜਿਹੜਾ ਟੈਂਡਰ ਅੱਜ ਲੱਗਣਾ ਸੀ, ਉਸ ਕਰਕੇ ਅਸੀਂ ਦੋ ਘੰਟੇ ਵਾਸਤੇ ਬੱਸ ਸਟੈਂਡ ਬੰਦ ਕਰਨ ਲੱਗੇ ਹਾਂ। ਜੇ ਸਰਕਾਰ ਉਹਨੂੰ ਨਹੀਂ ਬੰਦ ਕਰਦੀ ਤੇ ਹੋ ਸਕਦਾ ਇਹ ਜਿਹੜਾ ਐਕਸ਼ਨ ਆ ਹੋਰ ਵੀ ਤਿੱਖਾ ਹੋ ਜਾਏ, ਹੋ ਸਕਦਾ ਹੈ ਹੜਤਾਲ ਦੇ ਰੂਪ 'ਚ ਵੀ ਚਲਾ ਜਾਵੇ ਅੱਜ।
ਕਿੰਨੀਆਂ ਮੰਗਾਂ ਅਜੇ ਤੱਕ ਮੰਨੀਆਂ ਗਈਆਂ, ਕਿੰਨੀਆਂ?
ਵੇਖੋ ਜੀ, ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਸਰਕਾਰ ਨੇ ਸੱਤਾ ਦੇ ਵਿੱਚ ਜਦੋਂ ਆਉਣਾ ਸੀ ਉਹਨਾਂ ਨੇ ਵਾਅਦੇ ਬੜੇ ਕੀਤੇ ਸੀ ਵੀ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਉਹ ਅਸੀਂ ਕੰਟਰੈਕਟ ਤੇ ਕਰਾਂਗੇ, ਕਲੈਕਟ ਕੰਟਰੈਕਟ ਵਾਲੇ ਮੁਲਾਜ਼ਮ ਜਿਹੜੇ ਰੈਗੂਲਰ ਕਰਾਂਗੇ। ਨਾ ਤਾਂ ਕੋਈ ਕੰਟਰੈਕਟਰ ਵਾਲਾ ਰੈਗੂਲਰ ਕੀਤਾ ਤੇ ਨਾ ਜਿਹੜਾ ਆਊਟਸੋਰਸ ਵਾਲਾ ਉਹਨਾਂ ਨੇ ਕੰਟਰੈਕਟ ਤੇ ਕੀਤਾ। ਸਰਕਾਰ ਜਿਹੜੀ ਸੀ ਉਹ ਸਿਰਫ ਇੱਕ ਡਰਾਮੇਬਾਜ਼ ਹੋ ਗਈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ। ਇਹਨਾਂ ਕੋਲ ਪੈਸਾ ਕੋਈ ਹੈ ਨਹੀਂ ਆ, ਲੋਕਾਂ ਕੋਲ ਰਾਹਤ ਫੰਡ ਮੰਗਣ ਡੇ ਨੇ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਜੇ ਕੁਝ ਕਰਨਾ ਤੇ ਛੇ ਕੁ ਮਹੀਨੇ ਸਰਕਾਰ ਕੋਲ ਹੈਗੇ ਆ, ਮੁਲਾਜ਼ਮ ਪੱਕੇ ਕਰਨ ਤੇ ਜਿਹੜਾ ਕਿਲੋਮੀਟਰ ਗੱਡੀਆਂ ਦਾ ਵਾਰ-ਵਾਰ ਕੁਹਾੜਾ ਲੈ ਕੇ ਸਰਕਾਰ ਆਉਂਦੀ ਆ, ਬੇਨਤੀ ਆ ਵੀ ਕਿਲੋਮੀਟਰ ਗੱਡੀਆਂ ਨਾ ਪਾਈਆਂ ਜਾਣ, ਸਰਕਾਰ ਦੀ ਜਿਹੜੀਆਂ ਵਿਭਾਗੀ ਗੱਡੀਆਂ ਪਾਈਆਂ ਜਾਣ। ਸਪੇਅਰ ਪਾਰਟ ਨਹੀਂ ਇੱਥੇ ਹੈਗਾ, ਟਾਇਰ ਨਹੀਂ ਹੈਗੇ ਡਿਪੂਆਂ ਦੇ ਵਿੱਚ, ਤੇ ਕਿਲੋਮੀਟਰ ਗੱਡੀਆਂ ਪਾ ਕੇ ਕੀ ਕਰਨੀਆਂ ਅਸੀਂ? ਇਸ ਕਰਕੇ ਬੇਨਤੀ ਆ ਵੀ ਸਰਕਾਰ ਨੂੰ ਕਿ ਜਿਹੜੇ ਕਿਲੋਮੀਟਰ ਗੱਡੀਆਂ ਉਹ ਬੰਦ ਕੀਤੀਆਂ ਜਾਣ। ਜੇ ਸਰਕਾਰ ਕਿਲੋਮੀਟਰ ਗੱਡੀਆਂ ਟੈਂਡਰ ਨਹੀਂ ਬੰਦ ਕਰਦੀ ਤੇ ਅੱਜ ਦੋ ਘੰਟੇ ਬੱਸ ਸਟੈਂਡ ਬੰਦ ਵਾ, ਹੋ ਸਕਦਾ ਜਿਹੜਾ ਇਹ ਸੰਪੂਰਨ ਤੌਰ ਤੇ ਬੰਦ ਹੋ ਜਾਏ।